ਇਹ ਕੋ ਬੈਲੋਡਾ ਵਾਟਸਨ ਚਾਰੀ ਗਾ ਆਹ ਕੰਮ ਕਰ ਰਿਹਾ ਤੁਸੀਂ ਦੇ ਮੈਂ ਉਹਨੇ ਬੈਨਰ ਆਉਂਦਾ ਹੈ ਜਿਹੜਾ ਆਪਾਂ ਨਹੀਂ ਦਿੱਤੀ ਕਿਉਂ ਨਹੀਂ ਦਿੱਸੀ ਅਸੀਂ ਪਬਲਿਕਲੀ ਮੀਟਾ ਦੇ ਪੂਰੇ ਐਮਐਨ 1% ਚਾਹ ਉਹ ਨਾਲ ਦੇ ਸਭ ਨਾਲ ਦੇ ਸਟਿੱਕਰ ਮੈਂ ਆਪਣੇ ਇਹ ਮੈਂ ਵੀ ਤੁਹਾਨੂੰ ਰਿਨਿਊ ਵਾਲੇ ਤੁਸੀਂ ਅਸੀਂ 140 ਰੋੜ ਤੋਂ 140 ਤੋਂ ਮਾਨਸਾ ਦਾ ਬਹੁਤ ਬਹੁਤ ਸੋਹਣਾ ਮੋਸਟ ਵੈਲਕਮ ਨਾਲ ਆਉਂਦਾ ਸਾਬ ਨੂੰ ਕੰਟੀ ਵਾਲਾ ਨਹੀਂ ਬਿਲਕੁਲ ਜਾਓ ਤੁਸੀਂ ਵੀ ਆਓ ਬੱਚੇ ਪਾਈਪਾਂ ਦੇ ਵਿੱਚ ਰਿਕਵਰ ਕਰਕੇ ਦਿੱਤਾ ਇਹ ਜਿਹੜੀ ਯਾਰ ਵੈਲਿਊ ਬੜੀ ਹੈ ਨਾ ਹਾਂਜੀ ਇਹਦੀ ਦਸਾਂ ਨਾਉਂ ਦੀ ਕਮਾਈ ਹੁੰਦੀ ਬੁੜੀ ਆਉਂਦੀ ਆ ਇਹ ਕੰਮ ਹੋ ਰਿਹਾ ਤੇ ਕੰਮ ਹੋ ਰਿਹਾ ਸੱਤ ਗੰਦੀ ਇਹ ਬੜੀ ਬੈਰ ਨੂੰ ਸੀ ਬਹੁਤ ਬਹੁਤ ਵਾਰ ਬੈਰ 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 ਕੋਰ ਦੇ ਕੋਈ ਮਰੀ ਡਿਊਟੀ ਹੈ ਇਹ ਲੌਂਗ ਵੇਟ ਗੁੱਡ ਰਿਜ਼ਲਟ ਉਹ ਮੈਨੀਪੂਲੇਟ ਕਰਕੇ ਮਿਸਯੂਜ਼ ਕਰਕੇ ਵੀ ਫਾਇਦਾ ਲੈ ਰਹੇ ਨੇ ਪਰ ਉੱਥੇ ਨਾਲ ਨਾਲ ਜਿਹੜਾ ਗਵਰਨਮੈਂਟ ਵੱਲੋਂ ਸਪੈਸ਼ਲ ਪ੍ਰੋਗਰਾਮ ਬਣਾਏ ਗਏ ਨੇ ਲੈ ਸਪੈਸ਼ਲ ਪਲੈਟਫਾਰਮਸ ਬਣਾਏ ਗਏ ਨੇ ਉਹਦੇ ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ ਸੀਈਆਈ ਆਈਆਰ ਪੋਰਟਲ ਕਹਿੰਦੇ ਆ ਇਹਨੂੰ ਜੋ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਦੇ ਤੈਟ ਬਣਾਇਆ ਗਿਆ ਤੇ ਉਹਦੇ ਚ ਅਸੀਂ ਵਰਕ ਕਰਦੇ ਰਹਿੰਦੇ ਆ ਪਬਲਿਕ ਦੇ ਕਨਵੀਨੀਅੰਸ ਵਾਸਤੇ ਤੋਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਕੱਲ ਦੱਸਣ ਨੂੰ ਕਿ 105 ਜਿਹੜੇ ਲੌਸਟ ਤੇ ਮਿਸਿੰਗ ਮੋਬਾਈਲ ਸੀ ਇਹ ਉਹ ਸਾਡੇ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਉਹਨਾਂ ਦੀ ਟੀਮ ਸਾਰੇ ਸੁਪਰਵਾਈਜ਼ਿੰਗ ਆਫਸਰ ਇੰਸਪੈਕਟਰ ਰਾਜਵੀਰ ਐਸ ਐਚ ਓ ਸਾਈਬਰ ਕ੍ਰਾਈਮ ਵਿਜੇਜੀ ਐਸ ਸੀ ਪੀ ਵਾਲਿਆ ਸਾਹਿਬ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਸੋ ਅੱਜ ਅਸੀਂ ਇਹਦੇ ਚ ਇੱਕ ਸੰਪਰਕ ਇਹ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਆ ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਇਹ ਫੋਨ ਅਸੀਂ ਉਹਨਾਂ ਨੂੰ ਹੈਂਡ ਓਵਰ ਕਰ ਸਕੀਏ ਅਤੇ ਉਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਕਿਉਂਕਿ ਮੋਬਾਈਲ ਇੱਕ ਇਹੋ ਜੀ ਚੀਜ਼ ਹੈ ਜਿਸ ਦੇ ਵਿੱਚ ਬੜਾ ਪਰਸਨਲ ਡਾਟਾ ਹੁੰਦਾ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ ਕੰਟੈਕਟ ਲਿਸਟ ਹੁੰਦੀ ਹੈ ਹੋਰ ਚੀਜ਼ਾਂ ਨੇ ਕਿ ਹੋਰ ਵੀ ਆਪਣਾ ਇੰਪੋਰਟੈਂਟ ਡਾਟਾ ਹੁੰਦਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ 'ਚ ਜਾਗਰੂਤਾ ਵੀ ਜਿਹੜੀ ਹੈ ਸਾਈਬਰ ਬਾਰੇ ਜੋ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ ਹੈ ਉਹਦੇ ਤਾਂ ਅਸੀਂ ਦਿੰਦੇ ਰਹੇ ਕਿੰਨੇ ਮੋਬਾਈਲ ਫੋਨ ਅਗੇ ਸਰ ਜਿਹੜੇ ਆਹਨ ਕਵਰ 105 ਹੈ ਜੀ 105 ਇਹ ਸਾਰੇ ਕਿਤੋਂ ਮੰਗਵਾਏ ਗਏ ਕਿਉਂਕਿ ਦੱਸ ਇਹ ਦੇਖੋ ਜੀ ਬਾਰ-ਬਾਰ ਦੂਜੀਆਂ ਸਟੇਟਾਂ ਤੋਂ ਵੀ ਇਹ ਯੂਪੀ ਬਿਹਾਰ ਵੈਸਟ ਬੰਗਾਲ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਜਗ੍ਹਾ ਤੋਂ ਇਹਨਾਂ ਨੇ ਬੁਲਾਏ ਮੰਗਾਏ ਐ ਔਰ ਕਾਫੀ ਧੇਰ ਤੋਂ ਟੀਮ ਲੱਗੀ ਹੋਈ ਸੀ ਔਰ ਅਸੀਂ ਇਸ ਪ੍ਰੋਗਰਾਮ ਨੂੰ ਇਦਾਂ ਹੀ ਜਾਰੀ ਰੱਖਾਂਗੇ ਉੱਥੇ ਕਿਵੇਂ ਪਹੁੰਚ ਕੇ ਮੋਬਾਈਲ ਫੋਨ ਸਾਰੇ ਉਹ ਸਾਰਾ ਟਰੈਕ ਕਰ ਰਹੇ ਆਂ ਜੀ ਅਸੀਂ ਇਹ ਜਿੱਥੇ ਕੋਈ ਬੰਦਾ ਗੁੰਮ ਹੋ ਜਾਂਦਾ ਤੁਹਾਨੂੰ ਪਤਾ ਕਿ ਆਪਣੀ ਸੁਸਾਇਟੀ ਦਾ ਮੈਂ ਤੁਸੀਂ ਮੇਰੇ ਨਾਲ ਬੈਟਰ ਜਾਣਦੇ ਹੋ ਕਿ ਲੋਕ ਉਨੀ ਰਿਸਪੌਂਸਿਬਿਲਟੀ ਨਹੀਂ ਰੱਖਦੇ ਜੇ ਸਾਨੂੰ ਕੋਈ ਚੀਜ਼ ਮਿਲੀ ਹੈ ਆਮ ਲੋਕਾਂ ਨੂੰ ਤਾਂ ਚਾਹੀਦਾ ਵੀ ਉਦੋਂ ਹੀ ਨਾਲ ਦੇ ਪੁਲਿਸ ਸਟੇਸ਼ਨ 'ਚ ਇਨਫੋਰਮ ਕਰ ਦੇਣ ਪਰ ਇਹ ਕਿਉਂਕਿ ਪੋਰਟਲ ਇਦਾਂ ਦਾ ਹੈਗਾ ਇਹ 올 ਪੈਨ ਇੰਡੀਆ ਹੈਗਾ ਇਹਦੇ 'ਚ ਹਰੇਕ ਜਿਹੜਾ ਮਿਸਿੰਗ ਇਦਾਂ ਦਾ ਇਲੈਕਟ੍ਰੋਨਿਕ ਆਈਟਮ ਹੈ ਉਹਦਾ ਡਾਟਾ ਬਣ ਜਾਂਦਾ ਤੇ ਉੱਥੋਂ ਜਿੱਥੇ ਵੀ ਹੁੰਦਾ ਉਹ ਫਲੈਸ਼ ਕਰਨ ਲੱਗ ਜਾਂਦਾ ਉਦੇ ਨਾਲ ਸਾਨੂੰ ਸੌਖਾ ਹੋ ਜਾਂਦਾ ਟਰੈਕ ਕਰਕੇ ਉਹਨੂੰ ਰਿਕਵਰ ਕਰਕੇ ਤੇ ਅਗਲਾ ਸਟੈਪ ਜਿਹੜਾ ਪਬਲਿਕ ਨੂੰ ਦੇਣਾ ਸਰ ਇਹਨੂੰ ਮੰਗਵਾਣਾ ਕਿੱਡਾ ਔਖਾ ਸੀ ਕਿਉਂਕਿ ਰਿਕਵਰੀ ਵਧੀਆ ਜੀ ਹੈ ਨਹੀਂ ਮੰਗਵਾਣਾ ਤਾਂ ਦੇਖੋ ਐਫਰਟ ਤਾਂ ਕਿਸੇ ਵੀ ਚੀਜ਼ 'ਚ ਲੱਗਦਾ ਹੀ ਹੈ ਔਰ ਮੈਂ ਐਸੇ ਕਰਕੇ ਟੀਮ ਨੂੰ ਮੁਬਾਰਕਬਾਦ ਦੇ ਰਿਹਾ ਇਹਨਾਂ ਨੇ ਬੜਾ ਦੇਰ ਤੋਂ ਰਾਜਵੀਰ ਹੁਣੀ ਇਸ ਗੱਲ ਦੇ ਪਿੱਛੇ ਲੱਗੇ ਵੀ ਰਹੇ ਐਂਡ ਵਿਜੇ ਜੀ ਇਹਨਾਂ ਦੇ ACP ਦੋਨੋਂ ਇਹਨੇ ਇਸ ਕੰਮ ਤੇ ਉਤੇ ਕਾਫੀ ਫੋਕਸ ਕੀਤਾ ਸੀ ਤੇ ਹੈਂਡਓਵਰ ਕੀਤਾ ਕਿੰਨੀ ਖੁਸ਼ੀ ਜੀ ਉਹਨਾਂ ਨੂੰ ਮੈਂ ਹੁਣ ਬਸ ਤੁਹਾਡੇ ਸਾਹਮਣੇ ਆਪਾਂ ਹੈਂਡਓਵਰ ਕਰਾਂਗੇ ਤੇ ਮੈਨੂੰ ਲੱਗਦਾ ਕਿ ਜੇ ਮੈਂ ਆਪਾਂ ਵੀ ਉਹਨਾਂ ਦੀ ਜਗ੍ਹਾ ਹੋਈਏ ਸਾਨੂੰ ਵੀ ਖੁਸ਼ੀ ਹੋਵੇ ਜੀ ਜੀ ਤੇ ਸਰ ਇਹ ਤੋਂ ਮੰਗਵਾਏ ਕਿਸ ਤਰ੍ਹਾਂ ਪਾਰਸਲ ਕਰਾਇਗੇ ਕਿਸ ਤਰ੍ਹਾਂ ਕਰਾਇਗੇ ਜੀ ਪਾਰਸਲ ਹੀ ਕਰਾਈ ਜਾਂਦੇ ਆ ਜੀ ਬਾਕੀ ਹੁਣ ਸਾਰੀਆਂ ਗੱਲਾਂ ਆਪਾਂ ਲੋਕਾਂ ਨੂੰ ਨਹੀਂ ਦੱਸਣੀਆਂ ਵੀ ਕਿਦਾਂ ਟਰੈਕ ਕਰਦੇ ਆ ਕਿਉਂਕਿ ਉਹ ਸਾਡਾ ਕੀ ਪ੍ਰੋਬਲਮ ਹੁੰਦੀ ਹੈ ਤੁਹਾਡੇ ਸਵਾਲ ਤਾਂ ਬੜੇ ਵਾਜਿਬ ਹੁੰਦੇ ਆ ਲੋਕ ਉਹਦਾ ਫਾਇਦਾ ਉਠਾ ਲੈਂਦੇ ਆ ਇਹ ਆਪਾਂ ਆਪਣੀ ਪੁਲਿਸ ਦਾ ਕੋਈ ਮੋਡਸ ਆਪਰੈਂਡ ਜਾਂ ਟ੍ਰਿਕ ਆਫ ਡਿਟੈਕਸ਼ਨ ਦਸੀਏ ਜਾਂ ਵੇ ਆਫ ਡਿਟੈਕਸ਼ਨ ਦਸੀਏ ਉਹਦੇ ਨਾਲ ਉਹ ਕੈਚ ਕਰਕੇ ਉਹਨੂੰ ਮਿਸਯੂਜ਼ ਕਰਨ ਲੱਗ ਜਾਂਦੇ ਅਗਲੀ ਵਾਰ ਤੋਂ ਓਵਰਰੂਲ ਕਰ ਲੈਂਦੇ ਆ ਸਰ ਫੋਨ ਇਸਕੇ ਚੁਣੇ ਥੋੜੀ ਇਮੋਸ਼ਨਲ ਲਾਈਟ ਹੁੰਦੀ ਜਿਸ ਦਾ ਤੁਸੀਂ ਕਿਹਾ ਹੋਵੇ ਕਿ ਕਿੰਨੀ ਕਿਹੜਾ ਖਾਸ ਹੁੰਦਾ ਫੋਨ ਨੂੰ ਵਾਪਸ ਕਰਨਾ ਦੇਖੋ ਸਾਨੂੰ ਤਾਂ ਆਪ ਬਹੁਤ ਖੁਸ਼ੀ ਹੋ ਰਹੀ ਹੈ ਮੈਂ ਤਾਂ ਪਹਿਲਾਂ ਹੀ ਕਹਿ ਕਿ ਜੇ ਅਸੀਂ ਆਪਾਂ ਉਹਨਾਂ ਦੀ ਜਗ੍ਹਾ ਹੋਈਏ ਸਾਨੂੰ ਕਿੰਨੀ ਖੁਸ਼ੀ ਹੋਵੇ ਥੈਂਕ ਯੂ ਜੀ